ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਪਿੰਡ ਜਾਂਦਲਾ ਦੇ ਬ੍ਰਹਮਪੁਰ ਵਿਖੇ ਵੱਡੀ ਧੂਮ-ਧਾਮ ਨਾਲ ਮਨਾਇਆ ਗਿਆ ਤੇ ਗੁਰੂ ਰਵਿਦਾਸ ਸਭਾ ਜਾਂਦਲਾ ਵੱਲੋਂ ਗੁਰੂ ਰਵਿਦਾਸ ਜੀ ਦੇ ਛੇ ਸੌ ਚੁਤਾਲੀਵੇਂ ਜਨਮ ਦਿਹਾੜੇ ਨੂੰ ਲੈ ਕੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਅਗਵਾਈ ਗੁਰੂ ਰਵਿਦਾਸ ਜੀ ਦੇ ਸਰੂਪ ਲੈ ਕੇ ਕੀਤੀ ਗਈ ਤੇ ਬਹੁਤ ਹੀ ਸੁੰਦਰ ਫੁੱਲਾਂ ਨਾਲ ਗੱਡੀ ਨੂੰ ਸਜਾ ਕੇ ਗੁਰੂ ਰਵਿਦਾਸ ਜੀ ਦੇ ਸਰੂਪ ਰੱਖ ਕੇ ਸ਼ੋਭਾ ਯਾਤਰਾ ਕੱਢੀ ਗਈ। ਇਹ ਯਾਤਰਾ ਬ੍ਰਹਮਪੁਰ ਤੋਂ ਦਬਕੇੜਾ, ਜਾਂਦਲਾ, ਪਿੰਡ ਦੜੋਲੀ ਤੋਂ ਹੁੰਦੀ ਹੋਈ ਮੇਨ ਹਾਈਵੇ ਤੋਂ ਹੋ ਕੇ ਵਾਪਸ ਅਜੋਲੀ ਤੋਂ ਹੁੰਦੀ ਹੋਈ ਬ੍ਰਹਮਪੁਰ ਜਾ ਕੇ ਸਮਾਪਤ ਹੋਈ। ਇਸ ਮੌਕੇ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਅਤੇ ਮਾਰਗ ਤੇ ਚੱਲਣ ਦਾ ਪ੍ਰਣ ਵੀ ਕੀਤਾ। ਸਥਾਨਕ ਰਵਿਦਾਸ ਮੰਦਿਰ ਤੋਂ ਲੈ ਕੇ ਸ਼ੁਰੂ ਹੋ ਕੇ ਬਾਜ਼ਾਰ ਅਤੇ ਵੱਖ ਮੁਹੱਲਿਆਂ ਵਿੱਚੋਂ ਲੰਘਿਆ ਨਗਰ ਕੀਰਤਨ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਥਾਂ ਥਾਂ ਇਸ ਦਾ ਸਵਾਗਤ ਕੀਤਾ ਗਿਆ ਤੇ ਕਾਫੀ ਖੁਸ਼ੀ ਪ੍ਰਗਟਾਈ ਗਈ। ਅਵਿਨਾਸ਼ ਸ਼ਰਮਾ ਦੇ ਨਾਲ rakeshrana ਦੀ ਰਿਪੋਰਟ।
ਜਗਮਗ ਹੋ ਗਈ ਸਾਰੀ ਦੁਨੀਆ ਦੇ ਉੱਤੇ ਮਿੱਟੀ ਧੁੰਦ ਹੋਇਆ ਐਸਾ ਪ੍ਰਕਾਸ਼। ਜਗਮਗ ਹੋ ਗਈ ਸਾਰੀ ਦੁਨੀਆ ਦੇ ਉੱਤੇ ਮਿੱਟੀ ਧੁੰਦ ਹੋਇਆ ਐਸਾ ਪ੍ਰਕਾਸ਼। ਲੱਖਾਂ ਸੂਰਜਾਂ ਦਾ ਹੋਇਆ ਚਾਨਣ ਚੁਫੇਰੇ, ਲੱਖਾਂ ਸੂਰਜਾਂ ਦਾ ਹੋ।